ਆਮ ਆਦਮੀ ਪਾਰਟੀ ਜਿੰਦਾਬਾਦ! ਲਾਲਜੀਤ ਭੁੱਲਰ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਲਾਲਜੀਤ ਭੁੱਲਰ ਜਿੰਦਾਬਾਦ! ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ!
ਵੇਖ ਲਓ ਪਾਰਟੀ ਦਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਅਸ਼ਵਨੀ ਕੁਮਾਰ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ, ਹਲਕਾ ਪੱਟੀ।
ਹਾਂਜੀ, ਜੋ ਅੱਜ ਰੋਡ ਸ਼ੋਅ ਕੀਤਾ ਜਾ ਰਿਹਾ ਪਿੰਡ ਤੋਂ, ਤੁਸੀਂ ਕਿਸ ਸੰਬੰਧ ਵਿੱਚ ਕੀਤਾ ਜਾ ਰਿਹਾ?
ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਾਡੇ ਪਾਰਲੀਮੈਂਟ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਵਿੱਚ ਅੱਜ ਜਿਹੜਾ ਅਸੀਂ ਮੋਟਰਸਾਈਕਲ ਰੈਲੀ ਜਿਹੜੀ ਕੱਢਣ ਜਾ ਰਹੇ ਹਾਂ। ਅਸੀਂ ਹਥਾੜ ਏਰੀਆ ਪੂਰਾ, ਜਿਹੜੇ 20-25 ਪਿੰਡ ਬਣਦੇ ਨੇ ਇਧਰ, ਬਲਾਕ ਨੰਬਰ 10 ਤੇ ਬਲਾਕ ਨੰਬਰ 11, ਸਾਡੇ ਬਲਾਕ ਪ੍ਰਧਾਨ ਸਰਦਾਰ ਸਵਰਨ ਸਿੰਘ ਜੀ, ਇਹਨਾਂ ਅਗਵਾਈ ਦੇ ਵਿੱਚ ਜਿਹੜਾ ਮਤਲਬ ਪੂਰਾ ਜਿਹੜੀ ਰੈਲੀ ਹੈ, ਮੋਟਰਸਾਈਕਲ ਰੈਲੀ ਜਿਹੜੀ ਕੱਢਣ ਜਾ ਰਹੇ ਹਾਂ ਤੇ ਜਿਹੜਾ ਸਾਨੂੰ ਮਤਲਬ ਪੂਰਾ ਸਮਰਥਨ ਜਿਹੜਾ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ ਮਿਲ ਰਿਹਾ ਵਾ। ਅਸੀਂ ਉਹਨਾਂ ਦੀ ਲੀਡ ਵਧਾਉਣ ਵਾਸਤੇ, ਉਹਨਾਂ ਦੀ ਤਾਕਤ ਵਧਾਉਣ ਵਾਸਤੇ ਇਹ ਜਿਹੜਾ ਰੋਡ ਸ਼ੋਅ ਕਰ ਰਹੇ ਹਾਂ।
ਜਿਵੇਂ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੱਲੋਂ ਵੀ ਰੋਡ ਸ਼ੋਅ ਕੀਤਾ ਜਾ ਰਿਹਾ ਵਾ, ਕੀ ਉਸ ਨਾਲ ਹਲਕੇ ਦੇ ਵਿੱਚ ਕੋਈ ਫਰਕ ਪਵੇਗਾ?
ਵੇਖੋ ਜੀ, ਹਰ ਬੰਦੇ ਦਾ ਰਾਈਟ ਆ, ਕੋਈ ਵੀ ਰੋਡ ਸ਼ੋਅ ਕਰ ਸਕਦਾ ਵਾ, ਕੋਈ ਵੀ ਇਲੈਕਸ਼ਨ ਲੜ ਸਕਦਾ ਵਾ। ਬਾਕੀ ਕੋਈ ਐਡੀ ਗੱਲ ਨਹੀਂ ਹੈਗੀ ਜੀ, ਸਾਡੀ ਜਿਹੜੀ ਫਾਈਟ ਉਹ ਪੂਰੀ ਇਹਨਾਂ ਨਾਲ, ਇਲੈਕਸ਼ਨ ਲੜਾਂਗੇ ਅਸੀਂ, ਜਿੱਤਾਂਗੇ।
ਹਾਂਜੀ, ਕੀ ਨਾਂ ਤੁਹਾਡਾ?
ਸੁਖਵੰਤ ਸਿੰਘ ਕਾਲੇਕੇ ਜੀ, ਬਲਾਕ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਜੋ ਅੱਜ ਮੋਟਰਸਾਈਕਲ ਰੈਲੀ ਕੀਤੀ ਜਾ ਰਹੀ ਹੈ?
ਵੇਖੋ ਜੀ, ਅਸੀਂ ਸਾਡੇ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਆ। ਅਸੀਂ ਉਹਨਾਂ ਦੇ ਹੱਕ ਦੇ ਵਿੱਚ ਅੱਜ ਮੋਟਰਸਾਈਕਲ ਰੈਲੀ ਕੱਢਣੀ ਆ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਹਲਕੇ ਦੇ ਵਿੱਚ?
ਸਹਿਯੋਗ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਅਸੀਂ ਜਿੱਤਾਂਗੇ ਹਲਕੇ ਦੇ ਵਿੱਚੋਂ, ਸ਼ਾਨ ਨਾਲ ਜਿੱਤਾਂਗੇ, ਕੋਈ ਮੁਕਾਬਲਾ ਨਹੀਂ।
ਵੋਟਰ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਵੋਟਰਾਂ ਸਪੋਰਟਰਾਂ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਸਾਡੇ ਵੋਟਰ ਸਪੋਰਟਰ ਜਿੰਨੇ ਹੈਗੇ ਭੈਣ ਭਰਾ, ਝਾੜੂ ਦੇ ਨਿਸ਼ਾਨ ਦਾ ਬਟਨ ਦਬਾ ਕੇ, 4 ਨੰਬਰ ਬਟਨ ਦਬਾ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਉਣ ਤੇ ਉਹਨਾਂ ਨੂੰ ਲੋਕ ਸਭਾ 'ਚ ਭੇਜਣ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਵਿਰਕ, ਪਿੰਡ ਕੋਟਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਕੀ ਕਹਿਣਾ ਚਾਹੁੰਦੇ ਜੋ ਮੋਟਰਸਾਈਕਲ ਰੈਲੀ ਕੀਤੀ ਜਾ ਰਹੀ ਹੈ?
ਮੋਟਰਸਾਈਕਲ ਰੈਲੀ ਦੇਖੋ ਜੀ, ਆਪਣਾ ਮੰਤਰੀ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਲੋਕ ਸਭਾ ਸੀਟ ਤੋਂ ਪੱਟੇ ਖਡੂਰ ਸਾਹਿਬ ਹਲਕਾ ਤੋਂ ਖੜੇ ਆ, ਉਹਨਾਂ ਨੂੰ ਜਿਤਾਉਣ ਵਾਸਤੇ ਸਾਰੇ ਹੀ ਜਿੰਨਾ ਵੀ ਇਲਾਕਾ ਹੈਗਾ ਵਾ ਠਾੜ ਏਰੀਏ ਦਾ, ਸਾਰਿਆਂ ਨੂੰ ਹੀ ਉਤਸ਼ਾਹ ਕਰਨ ਵਾਸਤੇ ਜਿੰਨੀ ਵੀ ਰੈਲੀ ਇਹ ਕੱਢੀ ਜਾ ਰਹੀ ਹੈ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ ਜਿੰਨਾ ਵੀ ਜਿੰਨੇ ਸੰਗਤਾਂ ਤੋਂ। ਬਾਕੀ ਤੁਸੀਂ ਆਹ ਠਾਠਾਂ ਮਾਰਦਾ ਇਕੱਠ ਵੇਖ ਹੀ ਲਿਆ ਹੈ, ਕਿੰਨੀ ਸੰਗਤ ਸਾਰੀ ਨਾਲ ਆ ਬਿਲਕੁਲ ਹੀ। ਹੋਰ ਵੀ ਭੈਣ ਭਰਾਵਾਂ ਨੂੰ, ਉਹਨਾਂ ਸਾਰਿਆਂ ਨੂੰ ਇਹ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਵੋਟ ਦਿਓ ਤੇ ਆਪਣਾ ਕਾਮਯਾਬ ਕਰੀਏ, ਲੋਕ ਸਭਾ ਵਿੱਚ ਭੇਜੀਏ ਇਹਨਾਂ ਨੂੰ ਜਿਤਾ ਕੇ।
ਰੈਲੀ ਕੱਢ ਰਹੇ ਆ, ਮੋਟਰਸਾਈਕਲ ਰੈਲੀ ਜਿਹੜੀ ਹੈਗੀ ਆ, ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਵਾ। ਨਾਲ ਜਿੰਨਾ ਵੀ ਪਬਲਿਕ, ਜਿੰਨੇ ਵੀ ਨੌਜਵਾਨ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਅੱਜ ਅਸੀਂ ਬਹੁਤ ਵੱਡੀ ਰੈਲੀ ਕੱਢ ਰਹੇ ਆ।
ਕੀ ਲੱਗਦਾ ਵਾ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੱਲੋਂ ਵੀ, ਆਪ ਮੁਹਾਰੇ ਵਰਕਰਾਂ ਦੇ ਵੱਲੋਂ ਵੀ ਕਾਫੀ ਪ੍ਰਚਾਰ ਕੀਤਾ ਜਾ ਰਿਹਾ ਵਾ, ਕਿਵੇਂ ਲੱਗਦਾ ਵਾ ਇਲੈਕਸ਼ਨ ਦੇ ਵਿੱਚ?
ਦੇਖੋ ਜੀ, ਇਲੈਕਸ਼ਨ ਸਾਰਿਆਂ ਦਾ ਰਾਈਟ ਆ, ਸਾਰੇ ਲੜ ਸਕਦੇ ਆ, ਜਿੰਨੇ ਉਹ ਵੀ ਰੈਲੀ ਕਰ ਸਕਦੇ ਆ, ਉਹਨਾਂ ਦਾ ਰਾਈਟ ਆ। ਬਾਕੀ ਸਾਨੂੰ ਫੁੱਲ ਹੁੰਗਾਰਾ ਵਾ, ਅਸੀਂ ਪੂਰਾ ਸਾਡਾ ਤੇ ਅਸੀਂ ਅੱਗੇ ਆ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ।